ਕਿਹੜੇ ਆ?
ਇੱਕ ਦੂਜੇ ਦੀ ਆ, ਨਾਲ ਦੇ ਦੀ ਆ।
ਨਾਲ ਦੇ ਦੀ ਆ।
ਫੇਰ ਠੀਕ ਆ। ਤੇ ਦੂਜਾ ਨੂੰ ਪੈਸੇ ਦੇ ਦੇਂਗੇ ਇਹਨੂੰ?
ਇਹਨਾਂ ਨੂੰ ਉਹ ਕਹਿ ਦਿੰਦਾ ਮੈਂ।
ਹਾਂ, ਇਹ ਇਕੱਤੀ ਦੀ ਕਰ ਦਿਓ। ਮਹੀਨਾ ਤਾਂ ਹੋ ਗਿਆ, ਸਤਾਈ ਨੂੰ ਲੱਗੇ ਸੀ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਤੇ ਡੇਢ ਕਿਲੋ ਵਾ ਇਹ, ਇੱਕ ਵਾਰੀ ਇੱਕ ਦਿਨ ਚਾਰ ਕਿਲੋ ਗਿਆ, ਢਾਈ ਜਾਂਦਾ ਹੁੰਦਾ। ਡੇਢ ਕਿਲੋ ਵੱਧ ਗਿਆ ਇਹਨਾਂ ਦੂਜਿਆਂ ਦੇ, ਜਿਹੜਾ ਇਹਨਾਂ ਦੇ ਆਵੇ ਢਾਈ ਕਿਲੋ ਦੇ
ਕਿਹਦਾ? ਇਹਨਾਂ ਦੇ, ਠੀਕ ਆ। ਆ ਇੱਕ ਦਿਨ ਉਹਦੇ ਮਸ ਦਸਵੀਂ ਵਾਲੇ ਦਿਨ ਗਿਆ ਗਾ ਚਾਰ।
ਚਾਰ ਗਿਆ, ਚਾਰ ਕਿਲੋ।
ਹਾਂ ਹਾਂ ਹਾਂ। ਜੱਪੂ, ਸਟਾਰਟ ਕਰ ਦੇ ਕਰਾਂ ਗੱਡੀ, ਸਟਾਰਟ ਕਰ ਦੋ ਕਰਾਂ।
ਹਾਂ ਹਾਂ ਹਾਂ, ਹੋਰ ਕੀ।
ਕੱਪੜੇ ਫੇਰ ਵੇਖ, ਤੀਜੀ ਵਾਰੀ ਜੋੜਤੀ ਹੈ ਮੈਂ।
ਆਪਣੀ।
ਗ੍ਰੇਪਸ ਲਿਆ ਕੇ ਦੇਵਾਂ?
ਅੰਗੂਰ, ਗ੍ਰੇਪਸ ਦਾ ਮਤਲਬ ਆ। ਕਹਿੰਦੀ ਨਾ ਕਰਕੇ ਸੱਤ ਭੰਤਾ ਜਾਂ ਮੂੰਹ, ਕਹਿੰਦੀ ਤੱਟੇ ਖੱਟੇ ਖੱਟੇ।
ਖੱਟੇ ਜਪਨੂਰ,
ਹੁਣ ਅੰਗੂਰ ਖਾ ਕੇ ਵੇਖੋ ਕਿਵੇਂ ਆ, ਮਿੱਠੇ ਆ ਕਿ ਖੱਟੇ ਆ?
ਜੱਪੂ ਖੱਟੇ ਖੱਟੇ ਕੀ ਹੈ? ਖੱਟੇ ਜਪਨੂਰ, ਖੱਟੇ ਜਪਨੂਰ, ਖੱਟੇ ਮੇਰੀ ਦਿਮਾਗ ਵਿੱਚ। ਜਪਨੂਰ, ਅੰਗੂਰ ਖੱਟੇ, ਅਰੇ ਮੂੰਹ ਬਣਾ ਰਹੀ। ਖੱਟੇ ਆ? ਕੀ ਹੈ ਗਿਆ? ਕੀ ਹੈ ਗਿਆ?
ਖੱਟੇ ਆ।
ਮੂੰਹ ਚ ਕੀ ਪਾਇਆ? ਇਹ ਅੰਗੂਰ ਤੇ ਇੱਧਰ ਫੜਿਆ ਹੋਇਆ ਤੇ ਇੱਧਰ ਕੀ ਪਾਇਆ ਮੂੰਹ ਚ? ਦਿਖਾ।
ਅੰਗੂਰ ਦਾ ਤਾਂ ਰੇਵੜੀ ਆ, ਰੇਵੜੀ ਆ।
ਅੱਛਾ, ਲੈ ਖਾ ਲਾ ਫਿਰ। ਮੈਂ ਕਿਹਾ ਪਤਾ ਨਹੀਂ ਕੀ ਪਾਇਆ।
ਮੈਂ ਆਪ ਹੀ ਦੇ ਕੇ ਭੁੱਲ ਗਿਆ। ਤੇ ਜਪਨੂਰ ਹੁਣ ਪੂਰਾ ਸ਼ਰਾਰਤੀ ਦਿਮਾਗੀ ਬੰਦਾ ਤੇ ਸੈਲਫ ਮਿੰਟ ਮਾਰਦੀ ਆ।
ਰੀਸ ਲਾਂਦਾ ਪੂਰਾ
ਅੱਜ ਦੁੱਧ ਲੈਣ ਮੇਰੇ ਨਾਲ ਚਲੀ ਗਈ ਤੇ ਵੈਸੇ ਤੁਸੀਂ ਦੇਖੋਗੇ ਵੀ ਸੈਲਫ ਮਾਰਦੀ ਆ ਬਾਈਕ ਦੀ।
ਰਸਤੇ 'ਚ।
ਤੇ ਮੈਂ ਉੱਥੇ ਬਣਾ ਲਈ ਆਪਦੇ ਮੋਬਾਈਲ ਨਾਲ।
ਤੁਸੀਂ ਕਿਵੇਂ ਬਣਾ ਲਈ ਵੀਡੀਓ?
ਤੇ ਬਾਏ ਬਾਏ ਕਰ ਦੋ ਸਾਰਿਆਂ ਨੂੰ ਕਿ ਬਾਏ।
ਨਹੀਂ, ਇਹਨੂੰ ਕਿਵੇਂ ਕਿ ਨਹੀਂ ਕਿ ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ, ਹੱਥ ਹੈਂਡ ਜੋੜ ਕੇ ਐਵੇਂ ਕਰ ਦੇ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਐਲਤ ਕਰੇਗਾ ਹੁਣ? ਸ਼ੋਰੀ ਕਹਿ,
ਈਅਰ ਫੜ ਲੈ, ਐ ਐਵੇਂ ਫੜ ਲਓ, ਐਵੇਂ ਈਅਰ ਫੜ ਕੇ ਦਿਖਾ ਦੋ।
ਸ਼ੋਰੀ ਕਿਵੇਂ ਕਰਦਾ ਨਾ
ਕਿਆ ਕਿ ਸੌਰੀ, ਕਿ ਸੌਰੀ, ਕਿ ਸੌਰੀ, ਐਵੇਂ ਫੜ, ਐਵੇਂ ਕਰ ਦੋ।
ਕਿ ਸ਼ੋਰੀ।
ਨਹੀਂ ਫੜਨੇ। ਅੰਗੂਰ ਖੱਟੇ, ਅੰਗ ਖੱਟੇ ਆ? ਖੱਟੇ ਨਹੀਂ ਹੈ, ਪਤਾ ਨਹੀਂ ਕੀ ਬੋਲਦੀ ਹੈ। ਕੀ ਹੈਗਾ? ਖੱਟੇ ਆ?
ਅੰਗੂਰ
ਦੱਸ ਦੋ ਸਾਰਿਆਂ ਨੂੰ ਫਿਰ।
ਹੈਂ ਖੱਟਿਆ?
ਲੈ ਹਾਂ, ਕੀ ਆ?
ਹਾਂ
ਮੈਨੂੰ ਤੇਰੀ ਅੰਗਰੇਜ਼ੀ ਨਹੀਂ ਆਉਂਦੀ ਜੱਪੂ।
ਨਹੀਂ ਨੂਰ, ਅੰਗੂਰ ਕਿਵੇਂ ਆ, ਮਿੱਠੇ ਆ ਕਿ ਖੱਟੇ ਆ? ਹੈਂ, ਖੱਟੇ ਆ?
ਆਪਣੀ ਬਾਈਕ ਦੀ ਹਾਰਨ ਕਿਵੇਂ ਮਾਰਦਾ ਹੁੰਦਾ? ਖੱਟੇ ਆ।
ਬਸ ਹੁਣ ਦੂਜੀ ਵੀ ਗੱਲ ਪੁੱਛ ਲਓ ਜੱਪੂ ਨੂੰ।
ਸੌਰੀ ਕਹੋ, ਤੁਸੀਂ ਹਾਰਨ ਮਾਰਦੇ ਸੀਗੇ। ਜਦੋਂ ਵੀ ਮੋੜ ਆਵੇ ਇਹਨੂੰ ਹਾਰਨ ਮਾਰਨਾ ਆ ਗਿਆ ਅੱਜ ਵੀ ਕਿੱਥੋਂ ਵੱਜਦਾ ਗਾ। ਜਦੋਂ ਵੀ ਮੋੜ ਆਵੇ ਉਦੋਂ ਹਾਰਨ ਮਾਰੇ, ਧਿਆਨ ਰੱਖਦੀ ਹੈ ਇਕੱਲੀ ਇਕੱਲੀ ਚੀਜ਼ ਦਾ।
ਧਿਆਨ ਰੱਖਦੀ ਹੈ। ਮੋੜ ਤੇ ਮਾਰਦੀ ਪਈ ਸੀ।
ਮੋੜ ਤੇ ਮਾਰਦੀ ਸੀ, ਐ ਨਹੀਂ ਜਦੋਂ ਵੀ ਮੋੜ ਆਵੇ ਪਤਾ ਨਹੀਂ ਇਹਨੂੰ ਕਿਵੇਂ ਫਿਰ ਮੋੜ ਤੇ ਹਾਰਨ ਮਾਰੀਦਾ ਹੁੰਦਾਗਾ। ਮੋੜ ਤੇ ਮਾਰਦੀ ਸੀ ਹਾਰਨ।
ਹੁਣ ਮੇਰੇ ਕੱਪੜੇ ਖਿਲਾਰਨ ਆਈ।
ਤੇ ਜਦੋਂ ਉਹਨਾਂ ਨੇ ਦੁੱਧ ਫੜਾਤਾ ਹਨਾ, ਦੁੱਧ ਲੈ ਕੇ ਤੁਰਨ ਲੱਗੇ ਤੇ ਨਾਲ ਹੀ ਸਲਫ ਮਾਰਤੀ।
ਦੋ ਦਿਨ ਤੋਂ ਨਾ ਤਬੀਅਤ ਖਰਾਬ ਹੋਣ ਕਰਕੇ ਨਾ ਬਲੌਗ ਨਹੀਂ ਬਣ ਪਾਇਆ, ਕਿਉਂਕਿ ਫਿਰ ਅ, ਅਗਰ ਜਿਵੇਂ ਹੁਣ ਕੰਮ ਤੋਂ ਤੇ ਜਪਨੂਰ ਦਾ ਸਾਹਮਣਾ ਬੜਾ ਔਖਾ ਹੋ ਜਾਂਦਾ ਇੱਕ ਤੇ ਉਸ ਟਾਈਮ। ਖੱਟੇ ਆ? ਜਪਨੂਰ ਵਿੱਚ ਆਪਣੀ ਅ, ਭਾ- ਅ, ਭਾਸ਼ਾ ਬੋਲਣ ਲੱਗ ਜਾਂਦੀ ਹੈ ਤੇ ਸਾ ਮੈਨੂੰ ਤੇ ਸਮਝ ਨਹੀਂ ਲੱਗਦੀ। ਜੇ ਅਸੀਂ ਦ- ਦਰਵਾਜ਼ੇ ਲਵਾਏ ਸੀ ਕਿ ਚੱਲ ਉੱਤੇ ਨਹੀਂ ਚੜੇ ਕਰੇਗਾ।
ਜੱਪੂ ਸੰਤ ਸੰਤਰੇ ਖਾਏਗਾ? ਸੰਤਰੇ ਸੰਤਰੇ
ਔਰੇਂਜ ਔਰੇਂਜ ਉਹ ਕੀ ਅ- ਮੈਂ ਧੋਤੇ ਹੋਏ ਕੱਪੜੇ ਨੇ, ਮੈਂ ਨਹੀਂ।
ਤੈਂ ਲਾਉਂਦੀ ਰਹਿ ਜਾਂਦੀ ਆ ਮਾਂ ਤੇ ਧੀ ਖਲਾਰੇ ਪਾਉਂਦੀ ਆ।
ਉਹ ਦੇਖੋ ਤੇ ਉਹ ਖਲਾਰਨ ਲੱਗੀ ਸੀ, ਹੁਣ ਇੱਥੇ ਪਾਊਗੀ।
ਦੇਖੋ ਚੱਕਣ ਗਈ ਸੀ, ਖਿਲਾਰਨ ਲੱਗੀ ਸੀਗੀ। ਖਤਰਨਾਕ ਇਰਾਦੇ ਤੇ ਖਤਰਨਾਕ ਹੀ ਬੰਦਾ ਇਹ।
ਮੈਨੂੰ ਤਾਂ ਅਲਮਾਰੀ ਬੰਦ ਕਰਕੇ ਰੱਖਣੀ ਪੈਂਦੀ ਹੁਣ।
ਐ ਲੱਤਾਂ ਚੜਾ ਲੂ ਜਿਵੇਂ ਕਹਾਣੀ ਚ ਵੜਨਾ ਹੁੰਦਾ ਤਾਂ।
ਜਪਨੂਰ ਹੁਣ ਤੇ ਨਾ ਗਰਮੀ ਹੋ ਗਈ ਹੈ। ਆਏ ਦਫਾ ਹੋ,
ਚਲ ਕੋਈ ਨਹੀਂ, ਹੁਣ ਚੱਲ ਗਿਆ। ਜੱਪੂ, ਮਧੂ,
ਠੰਡ ਤੇ ਐਡੀ ਹੈ ਨਾ। ਮਧੂ ਆਵਾਜ਼ ਮਾਰ। ਨਹੀਂ ਇੰਨਾ ਨਹੀਂ ਪਤਾ ਲੱਗਦਾ ਔਨ ਕੀਤੀ ਕਿ ਨਹੀਂ।
ਮਧੂ ਕਿੱਥੇ ਆ?
ਜੱਪੂ ਮੈਂ ਮਾਰਾਂਗੀ।
ਹੁਣ ਅਲਮਾਰੀ ਦੇ ਵਿੱਚ ਕਹੂਗੀ ਕੱਢਾਂ ਕੱਢਣ ਨੂੰ।
ਮੈਨੂੰ ਤਾਂ ਲੋਕ ਲਾ ਕੇ ਰੱਖਣੀ ਪੈਂਦੀ ਹੈ।
ਨੂਰ, ਮਧੂ, ਮਧੂ ਕਿੱਥੇ ਆ?
ਨੂਰ ਪਾਪਾ ਨੂੰ ਦੇਖੀ ਕੀ ਕਰੇ। ਉਹ ਮਧੂ ਆ ਗਈ, ਮਧੂ ਆ ਗਈ, ਮਧੂ ਭੂਆ ਨੂੰ ਆਵਾਜ਼ ਮਾਰ,
ਮਧੂ, ਮਧੂ ਆ ਗਈ
ਮ- ਆਵਾਜ਼ ਮਾਰ, ਮਧੂ ਆ ਗਈ, ਉਹ ਆ ਗਈ, ਲੈ ਸੱਚੀ ਜੀ ਆ ਗਈ, ਉਹ ਭੂਆ ਆ ਗਈ।
ਤੇ ਬੁਆ
ਚੀਜ਼ੀ ਖਾਣੀ ਹੈ?
ਲੈ ਉਹ ਦੇਖੋ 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 ਇਹਦੇ ਕੰਮ ਆ। ਦੇਖੋ ਚਾਬੀ, ਟੀਕਾ ਲੱਗਦਾ, ਡਾਕਟਰ ਸਾਹਿਬ ਵੀ ਬਣ ਜਾਂਦੇ ਅਸੀਂ। ਆਹ ਦੇਖੋ ਹੁਣ ਚਾਬੀ ਮਾਂ ਲਾਉਂਦੀ ਆ ਨਾ,
ਪੁੱਠੀ ਲਾਤੀ।
ਹੁਣ ਪੁੱਠੀ ਸਿੱਧੀ ਦਾ ਨਹੀਂ ਪਤਾ, ਅਸੀਂ ਚਾਬੀ ਲਾਉਣ ਜਾਣਦੇ ਆ ਬਸ ਵੀ ਇੱਥੇ ਲੱਗਦੀ ਆ।
ਮੈਂ ਉਹ ਘੋਲਣਾ ਜਾ ਕੇ ਚਾਵਲ ਬਣਾਉਣਾ।
ਹਾਂ ਤੇ ਬਾਕੀ ਨਾ ਠੰਡ ਮੇਰੇ ਖਿਆਲ ਨਾਲ ਸੁਬਾਹ ਸ਼ਾਮ ਦੀ ਕੋਈ ਸੁਬਾਹ ਤਾਂ ਕੋਈ ਰਹਿ ਗਈ, ਸ਼ਾਮ ਦੀ ਤਾਂ ਕਿਹੜੀ ਰਹਿ ਗਈ, ਰਾਤ ਨੂੰ ਗਰਮੈਸ਼ ਹੁੰਦੀ ਹੈ ਬਹੁਤ ਹਨਾ।
ਸਵੇ ਸਵੇਰੇ ਸਵੇਰ ਦੀ ਹੁੰਦੀ ਹੈ ਤੇ ਇੱਕ ਦੀ ਹੁੰਦੀ ਹੈ ਬਸ, ਤੇ ਜਦੋਂ ਜੇ ਕੰਬਲ ਵਗੈਰਾ ਰਜਾਈਆਂ ਲੈ ਲਓ ਜ਼ਿਆਦਾ ਤੇ ਉਹ ਗਰਮਾਇਸ਼ ਹੋ ਜਾਂਦੀ ਹੈ।
ਹੂੰ ਇੱਕ ਆਪਣਾ ਕਮਰਾ ਕਮਰਾ ਛੋਟਾ ਕਰਕੇ ਨਾ ਅੱਗੇ ਗਰਮੀ ਰਹਿੰਦਾ, ਨਿੱਘਾ ਹੀ ਰਹਿੰਦਾ ਗਾ।
ਹੁਣ ਨਹੀਂ ਲੈ ਲੈਣਾ। ਹੂੰ ਕੁਝ ਕੁ ਦਿਨਾਂ ਤੋਂ ਨਾ ਜੋ ਉਹ ਚੱਲਦਾ ਪਿਆ ਸੀ ਹਨਾ, ਉਹ ਚਲੋ ਵਾਹਿਗੁਰੂ ਦੀ ਮਿਹਰ ਨਾਲ ਖਤਮ ਹੋ ਗਿਆ। ਕੀ ਸੱਚ ਕੀ ਝੂਠ ਹੈ ਸਮ ਉਹ ਖਤਮ ਹੀ ਕਰੋ ਬਸ, ਗੱਲ ਵੀ ਕਰਨੀ ਉਹ ਹੈਗੀ ਹੈ।
ਨੋ ਟੈਨਸ਼ਨ।
ਬਾਕੀ ਤੇ ਆਪਣੇ ਜਿਵੇਂ ਵਲੋਗ ਚੱਲਦੇ ਪਏ ਸੀ ਅਸੀਂ ਉਵੇਂ ਹੀ ਪਾਵਾਂਗੇ, ਕਿਉਂਕਿ ਉੱਦਣ ਮੇਰੀ ਤਬੀਅਤ ਖਰਾਬ ਹੋ ਕੇ ਕੱਲ੍ਹ ਵਲੋਗ ਨਹੀਂ ਪਿਆ ਤੇ ਕਾਫੀ ਫੋਨ ਵੀ ਆਈ ਜਾਂਦੇ ਨੇ ਤੇ ਵਲੋਗ ਨਾ ਪੈਣ ਕਰਕੇ।
ਹੂੰ
ਤੇ ਅੱਜ ਤੋਂ ਸਾਰਿਆਂ ਨੂੰ ਦੇਖਣਗੇ ਵਲੋਗ ਕਿ ਹਨਾ। ਬਾਕੀ ਅਸੀਂ ਇੱਕ ਹੁਣ ਨਵਾਂ ਮਹੀਨਾ ਜਿਵੇਂ ਸ਼ੁਰੂ ਹੋਏਗਾ ਤੇ ਨਵੇਂ ਮਹੀਨੇ ਤੋਂ ਨਵੇਂ ਤਰ੍ਹਾਂ ਦੇ ਵਲੋਗ ਵੇਖਣ ਨੂੰ ਮਿਲਣਗੇ। ਕੁਝ ਕੁ ਚੀਜ਼ਾਂ ਜਿਵੇਂ ਤੁਸੀਂ ਕਮੈਂਟ 'ਚ ਦੱਸਦੇ ਹੋ ਕਿ ਰਮਨ ਆਪਣੇ ਸੂਟ ਕਲੈਕਸ਼ਨ ਜਾਂ ਮੇਕਅਪ ਦਾ ਸਮਾਨ ਜਾਂ ਮੇਕਅਪ ਕਰਨਾ ਸਿਖਾਓ ਹੈ ਨਾ, ਜਾਂ ਹੋਰ ਚੀਜ਼ਾਂ ਵੀ ਹੈ ਕੁਝ ਹੈ ਨਾ, ਅਤੇ ਉਹਨਾਂ ਤੋਂ ਰਿਲੇਟਿਡ ਬਣਾਵਾਂਗੇ ਅਸੀਂ ਵੀਡੀਓ ਵਗੈਰਾ। ਅਤੇ ਕਿਤੇ ਜਾਣਾ ਪਿਆ ਤਾਂ ਉਹ ਵੀ ਜਾਵਾਂਗੇ, ਸੋਚਿਆ ਹੈ ਕਿਤੇ ਜਾਣ ਨੂੰ ਕਿ ਕਿਉਂਕਿ ਹੁਣ ਥੋੜ੍ਹੀ ਠੰਡ ਘੱਟ ਹੈ ਅਤੇ ਜਿਵੇਂ ਆਪਣਾ ਬੰਦਾ ਕਿਤੇ ਘੁੰਮਣ ਆਏ, ਕਿਉਂਕਿ ਮੋਗੇ ਦੇ ਵਿੱਚ ਅਸੀਂ ਦੋ ਜਣਿਆਂ ਨੇ ਸਾਨੂੰ ਇਨਵਾਈਟ ਕੀਤਾ ਹੋਇਆ ਹੈ। ਉਹਨਾਂ ਨੇ ਕਦੋਂ ਦਾ ਕਿਹਾ ਕਿ ਜਦੋਂ ਵੀ ਆਏ ਮੋਗੇ ਤੇ ਤੁਸੀਂ ਮਿਲ ਕੇ ਜਾਇਓ, ਅਤੇ ਉੱਥੇ ਮਿਲ ਕੇ ਜਾਣਾ। ਹੋਰ ਰਹੀ ਇੱਕ ਨਾ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਕਰਨ ਵਾਲੇ ਕਮੈਂਟ ਚੈੱਕ ਕਰਦੇ ਨੇ, ਅਤੇ ਇੱਕ ਨਾ ਕਮੈਂਟ ਆਇਆ ਹੋਇਆ ਕਿ ਦੀਦੀ ਸਾਡਾ ਵੀ ਚੈਨਲ ਬਣਾ ਦਿਓ, ਅਤੇ ਤੁਸੀਂ ਦੇਖਿਆ ਹੀ ਹੋਏਗਾ ਚੈਨਲ ਬਣਾ ਕੇ ਕੀ ਕੁਛ ਹੋਇਆ। ਅਤੇ ਇਸ ਲਈ ਪਲੀਜ਼ ਹੁਣ ਚੈਨਲ ਦਾ ਨਾ ਹੀ ਕਹਿਣਾ। ਹਾਂ, ਕੋਈ ਚੈਨਲ ਬਣਾਉਣਾ ਕੋਈ ਸੋ ਔਖਾ ਨਹੀਂ ਹੈਗਾ, ਤੁਸੀਂ ਆਪਣੇ ਫੋਨ ਤੋਂ ਹੀ ਆਪੇ ਬਣਾ ਸਕਦੇ ਹੋ, ਕੋਈ ਵਧੀਆ ਵਧੀਆ ਨਹੀਂ ਉਹ ਤਾਂ ਜਿਹਦੀ ਆਏ ਨਾਮ ਹੀ ਦੇਣਾ ਹੁੰਦਾ।
ਨਾਮ ਹੀ ਦੇਣਾ ਹੁੰਦਾ ਗਾ, ਚੈਨਲ ਤਾਂ ਬਣਿਆ ਹੁੰਦਾ ਇੱਕ ਹਿਸਾਬ ਨਾਲ ਆਪਣਾ, I D ਤਾਂ ਬਣੀ ਹੁੰਦੀ ਆ।
ਚੈਨਲ ਚੈਨਲ ਤੁਸੀਂ ਕਿਸ ਚੀਜ਼ ਦਾ ਬਣਾਉਣਾ ਉਹ 'ਤੇ ਬਣਾ ਲਓ ਹੈ ਨਾ, ਉਹ ਉਹਦਾ ਨਾਮ ਦੇ ਲਓ ਅਤੇ ਆਪਣਾ ਉਸ ਚੀਜ਼ ਦੀ ਵੀਡੀਓ ਬਣਾ ਕੇ ਤੁਸੀਂ ਆਪਣਾ ਅਪਲੋਡ ਕਰ ਸਕਦੇ ਹੋ। ਅਪਲੋਡਿੰਗ ਦੇ ਵਿੱਚ ਕੋਈ ਦਿੱਕਤ ਹੋਏ ਕਿਸੇ ਨੂੰ, ਉਹ ਤੁਸੀਂ ਆਪਣਾ YouTube ਤੋਂ ਵੀ ਸਰਚ ਕਰ ਸਕਦੇ ਹੋ। ਅੱਜ ਕੱਲ੍ਹ YouTube ਤੋਂ ਸਭ ਕੁਛ ਸਰਚ ਕਰਕੇ ਪਤਾ ਲੱਗਦਾ। ਅਤੇ ਕਈ ਭੈਣਾਂ ਨੂੰ ਨਾ ਮੈਂ ਇਹ ਚੀਜ਼ ਵੇਖਦੀ ਹਾਂ ਕਿ ਸਾਡੇ ਨੋਟੀਫਿਕੇਸ਼ਨ ਨਹੀਂ ਜਾਂਦੇ ਅਤੇ ਉਹ ਵੀਡੀਓ ਵੇਖਣਾ ਬੰਦ ਕਰ ਦਿੰਦੇ ਨੇ। ਹੁਣ ਜਿਵੇਂ ਪਿੱਛੇ ਇੱਕ ਵੀਡੀਓ ਚੱਲਦੀਆਂ ਪਈਆਂ ਸੀ ਨਾ ਜਦੋਂ, ਅਤੇ ਉਹ ਭੈਣ ਭਰਾ ਜਿਹੜੇ ਪੈ ਪੁਰਾਣੇ ਜੁੜੇ ਹੋਏ ਸੀ ਬੜੇ ਹੈ ਨਾ, ਉਹਨਾਂ ਤੋਂ ਵੀਡੀਓ ਨਾ ਪਹੁੰਚਣ ਕਰਕੇ ਉਹ ਹੁਣ ਫੇਰ ਜੁੜੇ ਨੇ, ਕਿਉਂਕਿ ਉਹਨਾਂ ਦਾ ਕਮੈਂਟ ਆਇਆ, ਕਿਉਂਕਿ ਉਹਨਾਂ ਦੇ ਫੋਨ ਤੱਕ ਵੀ ਆਉਂਦੇ ਪਏ ਨੇ ਹੁਣ ਕਾਫੀ ਟਾਈਮ ਤੋਂ ਫੋਨ ਆਇਆ ਹੁਣ ਜਾ ਕੇ ਕਾਫੀ ਟਾਈਮ ਬਾਅਦ।
ਹੂੰ
ਅਤੇ ਉਸ ਉਹ 'ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਜੇ ਨਹੀਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਰਿਹਾ ਤਾਂ ਤੁਸੀਂ ਸਰਚ ਕਰ ਲਓ ਚੈਨਲ ਨੂੰ, ਫਿਰ ਤਾਂ ਕੁਛ ਤੁਹਾਨੂੰ ਪਤਾ ਲੱਗੇਗਾ ਹੀ ਚੈਨਲ ਦਾ।
ਪਤਾ ਕੀ ਗੱਲ ਹੈ ਜੀ, ਗੱਲ ਹੁਣ ਮੈਂ ਦੁਬਾਰਾ ਬਾਰ-ਬਾਰ ਕਰਦਾ ਚੰਗਾ ਨਹੀਂ ਲੱਗਦਾ ਗਾ। ਭੈਣ ਨੇ ਕਿਹਾ ਸੀਗਾ ਨਾ ਵੀ ਤੁਸੀਂ ਵੀ ਦੂਜੇ ਵਲੋਗਰਾਂ ਵਾਂਗ ਕਰ ਲਾਗੇ, ਕੱਲ੍ਹ ਵੀ ਮੈਂ ਕਿਹਾ ਪਰਸੋਂ ਵਾਲੀ ਵੀਡੀਓ 'ਚ ਕਿਹਾ ਗਾ। ਉਹ ਪਤਾ ਕੀ ਗੱਲ ਹੈ, ਸਾਡੀ ਮਜਬੂਰੀ ਹੈ, ਝੂਠ ਆ ਜਿਹੜਾ ਝੂ
ਸਾਨੂੰ ਝੂਠ ਅਸੀਂ ਝੂਠ ਅਸੀਂ ਅਸੀਂ ਨਹੀਂ ਬਣਾ ਸਕਦੇ ਬਈ, ਆਪਾਂ ਬਣਾ ਹੀ ਨਹੀਂ ਸਕਦੇ।
ਅਸੀਂ ਬਣਾ ਨਹੀਂ ਸਕਦੇ ਗੇ, ਠੀਕ ਹੈ, ਅਤੇ ਝੂਠ ਨਹੀਂ ਬਣਾ ਸਕਦੇ ਗੇ ਹੈ ਨਾ।
ਸਾਨੂੰ ਦੇਖ ਲਿਆ ਫਲ ਕੀ ਮਿਲ ਗਿਆ, ਅਸ ਬਣਾ ਹੀ ਨਹੀਂ ਸਕਦੇ ਅਸੀਂ ਕੋਈ ਵੀ।
ਅਤੇ ਬਾਕੀ ਨਾ ਵੀ ਹਾਂ, ਵਿੱਚ ਤੁਹਾਨੂੰ ਸੱਚ ਹੀ ਦੇਖਣ ਨੂੰ ਮਿਲਦਾ, ਤੁਹਾਨੂੰ ਪਤਾ ਹੀ ਆ ਹਨਾ, ਵੀ ਅਸੀਂ ਦੱਸ ਦਿੰਦੇ ਹੁੰਦੇ, ਕੋਈ ਦੱਸ ਕੇ ਨਹੀਂ ਝੂਠ ਮਾਰਦਾ ਗਾ, ਬਾਕੀ ਅਸੀਂ ਦੱਸ ਦਿੰਦੇ ਹੁੰਦੇ ਹਾਂ। ਜਿਹੜੀ ਲੜਾਈ ਪੜਾਈ ਦੀ ਗੱਲ, ਸਾਡੇ 'ਚ ਵੀ ਲੜਾਈ ਹੁੰਦੀ ਆ, ਕੋਈ ਖਾਸ ਗੱਲ ਨਹੀਂ ਗੀ। ਇਹ ਤਾਂ ਜਿੱਥੇ ਦੋ ਭਾਂਡੇ ਹੋਣਗੇ ਉੱਥੇ ਖੜਕਦੇ ਖੜਕਦੇ ਆ, ਠੀਕ ਹੈ। ਅਤੇ ਮਾੜਾ ਮੋਟਾ ਤਾਂ ਨੋਕ ਝੋਕ ਤਾਂ ਚੱਲਦੀ, ਪਰ ਸਾਡੀ ਸਿਰਫ ਆ ਵੀ ਬਾਹਲੇ ਆ ਮੇਰੇ ਹਿਸਾਬ ਨਾਲ ਪੰਜ ਮਿੰਟ ਤਾਂ ਰਮਨ,
ਪੰਜ ਮਿੰਟ। ਆਹੋ, ਪੰਜ ਮਿੰਟ ਵੀ ਬੋਲੇ ਆ।
ਪੰਜ ਮਿੰਟ ਵੀ ਬਾਹਲੇ ਆ।
ਮਤਲਬ ਕਿ ਅਸੀਂ ਅਹ, ਲੜੇ ਵੀ ਸੀ, ਲੜੇ ਸੀ ਇੰਨਾ ਪਤਾ ਹੁੰਦਾ, ਪਰ ਬੋਲੇ ਕਦੋਂ ਸੀ, ਬੋਲਣ ਦਾ ਵੀ ਇਹ ਨਹੀਂ ਪਤਾ ਲੱਗਦਾ ਕਿ ਆਪਾਂ ਅਹ, ਮਤਲਬ ਕਿ ਰੁੱਸ ਕੇ ਬਹਿ ਗਏ ਸੀ ਕਿਸੇ ਤੋਂ, ਐਵੇਂ ਚੀਜ਼ ਇਹ ਚੀਜ਼ ਹੁੰਦੀ ਹੈ।
ਲੜੇ ਸੀ, ਹੂੰ ਹੂੰ ਹੁਣ ਕਈ ਹੁੰਦੇ ਆ ਵੀ ਕਈ ਕਈ ਹੁੰਦੇ ਆ ਨਾ, ਕਈ ਕਈ ਦਿਨ ਬੁਲਾਉਂਦੇ ਨਹੀਂ ਆਪਦੀਆਂ ਘਰਾਂ ਵਾਲੀਆਂ ਨੂੰ ਜਾਂ ਘਰਾਂ ਵਾਲੀਆਂ ਨਹੀਂ ਬੁਲਾਉਂਦੀਆਂ ਹਨਾ, ਇੱਦਾਂ ਨਹੀਂ ਵੀ ਚਲੋ।
ਉਸੇ ਟਾਈਮ ਹੀ ਸਾਡੀ ਗੱਲਬਾਤ ਚ ਮੈਂ ਕਹਿੰਦੀ ਐਵੇਂ ਨਾ ਰਿਸ਼ਤਾ ਰੱਖੋ, ਕਿਉਂਕਿ ਨਾ ਫਿੱਕ ਪੈ ਜਾਂਦੀ ਉਹ ਚੀਜ਼ ਦੇ ਰਿਸ਼ਤੇ 'ਚ ਨਾ, ਉਹ ਜਿਹੜਾ ਪਿਆਰ ਇੱਕ ਹੁੰਦਾ ਨਾ, ਅਹ, ਮਤਲਬ ਕਿ ਜਿਵੇਂ ਘਟਦਾ ਘਟਦਾ ਘਟ ਜਾਂਦਾ।
ਹਾਂ, ਘਟਦਾ ਘਟਦਾ ਘੱਟ ਜਾਂਦਾ। ਹੂੰ
ਤੇ ਇਸ ਲਈ ਆਪਣੀ ਅ, ਇੱਕ ਚੀਜ਼ ਹੋਰ ਆ, ਜਦੋਂ ਵੀ ਇੱਕ ਚੀਜ਼ ਦਾ ਅਹ, ਦੇਖੋ ਕਿ ਤੁਸੀਂ ਆਪਣੇ ਆਪਸ 'ਚ ਟਾਈਮ ਸਪੈਂਡ ਜ਼ਰੂਰ ਕਰਿਆ ਕਰੋ। ਟਾਈਮ ਸਪੈਂਡ ਕਰਨਾ ਆਪਸ 'ਚ ਬਹੁਤ ਜ਼ਰੂਰੀ ਹੈ, ਗੱਲਬਾਤ ਕਰਨੀ ਹੈ ਨਾ, ਦੁੱਖ ਸੁੱਖ ਹੈ ਨਾ, ਕੁਛ ਵੀ ਗੱਲ ਕਰਨੀ। ਤੇ ਕਿਉਂਕਿ ਜੇ ਫੋਨ ਹੀ ਅਸੀਂ ਲੈ ਕੇ ਬੈਠੇ ਰਵਾਂਗੇ, ਜ਼ਰੂਰਤ ਦੇ ਹਿਸਾਬ ਨਾਲ ਫੋਨ ਵਰਤਿਆ ਜਾਂਦਾ। ਮੇਰਾ ਤਾਂ ਵਰਤਿਆ ਹੀ ਨਹੀਂ ਜਾਂਦਾ। ਮੇਰੀ ਤਾਂ ਹੁਣ ਜਪਨੂਰ ਵੀ ਵਾਹਿਗੁਰੂ ਵਾਹਿਗੁਰੂ ਚਲੋ ਐ ਕਰਦੀ ਆ, ਉਵੇਂ ਤਾਂ ਫੋਨ ਮੰਗਦੀ ਨਹੀਂ। ਜਾਂ ਤਾਂ ਟੀ ਵੀ 'ਤੇ ਲਾ ਦਿਓ ਵਾਹਿਗੁਰੂ, ਜਾਂ ਤਾਂ ਫੋਨ 'ਤੇ ਲਾ ਦਿਓ ਵਾਹਿਗੁਰੂ। ਉੱਠਦੇ ਸਾਰ ਨੇ ਵਾਹਿਗੁਰੂ ਹੀ ਬੋਲਣਾ, ਹੋਰ ਕੁਛ ਨਾ।
ਹੂੰ
ਤੇ ਮੈਂ ਹੀ ਚਾਹੁੰਦੀ ਕਿ ਜਪਨੂਰ ਵਾਹਿਗੁਰੂ ਦੇ ਲੜ ਲੱਗੇ ਤੇ ਆਪਣਾ ਐਸੇ ਸਿੱਖ ਆਪਣਾ ਧਿਆਨ ਦੇਵੇ ਗੁਰਬਾਣੀ ਵੱਲ।
ਹਜੇ ਤਾਂ ਚੋਕਲੇਟਾਂ ਵੱਲ ਧਿਆਨ ਆ, ਆਹ ਦੇਖ ਲਓ।
ਹਾਲੇ ਚੋ ਹਾਏ ਲੱਭ ਲਈ ਇਹਨੇ ਚੋਕਲੇਟ, ਮੈਂ ਛੁਪਾ ਕੇ ਰੱਖੀ ਸੀ।
ਉਹ ਗੁੜੀਆ ਆਪਣੇ ਨਾ ਮਾਇਨਾ ਦੇ ਗੁੜੀਆ ਆਈ ਆ ਬਾਹਰੋਂ, ਅਤੇ ਉਹਨੇ ਚ ਰਮ ਭੂਆ ਨਾਲ ਆਪਦੀ ਨਾਲ ਗਈ ਸੀਗੀ ਮਿਲਣ, ਅਤੇ ਉਹ ਗੁੜੀਆ ਨੇ ਦੇਤੀਆਂ ਟੋ ਟੋਫੀਆਂ ਚੋਕਲੇਟ ਵਾਲੀਆਂ ਨੂੰ, ਅਤੇ ਇਹ ਚਾ ਤਿੰਨ ਤਿੰਨ ਚਾਰ ਤਾਂ ਰਾਤ ਹੀ ਖਾ ਗਈ।
ਕੱਲ ਮਿਲਣ ਗਈ ਸੀ, ਪਰ ਚੋਕਲੇਟ ਇਹਨੇ ਖਾਣੀ ਹੁੰਦੀ ਨਾ।
ਅਤੇ ਬਾਕੀ ਇੱਕ ਨਾ ਕਮੈਂਟ ਆਇਆ ਸੀਗਾ, ਕਹਿੰਦੇ ਨੀਵੀਂ ਜਾਤ ਵਾਲੇ ਨਾ ਥੋੜ੍ਹਾ ਜਿਹਾ ਕਹਿੰਦੇ ਵੀ ਛੇਤੀ ਉਹ ਹੋ ਜਾਂਦੇ ਫਲਾਨਾ ਧਿਉਂਕਾ ਹੈ ਨਾ। ਵੀ ਜਾਤਾਂ ਪਾਤਾਂ ਮੈਂ ਨਹੀਂ ਮੰਨਦਾ ਜਾਤਾਂ ਪਾਤਾਂ ਨੂੰ ਹੈ ਨਾ, ਅਤੇ ਉੱਚੀ ਵਾਲਾ ਕੋਈ ਹੋਊਗਾ ਹੋਊਗਾ, ਠੀਕ ਹੈ। ਅਤੇ ਪਹਿਲੀ ਗੱਲ ਤਾਂ ਨਾ ਉੱਚੀ ਆ ਨਾ ਨੀਵੀਂ ਆ, ਬਰਾਬਰ ਆ ਸਾਰੇ, ਠੀਕ ਹੈ। ਕਿਰਦਾਰ ਹੋਣਾ ਚਾਹੀਦਾ ਜਿਹੜਾ ਕਮੈਂਟ ਕਰਨ ਵਾਲਾ ਹੈ ਨਾ, ਉਹਦਾ ਕ ਤੁਸੀਂ ਦੇਖ ਲਓ ਵੀ ਆਹ ਜਾਤ ਪਾਤ 'ਤੇ ਕਮੈਂਟ ਕੀਤਾ ਗਾ, ਵੀ ਉਹਦਾ ਕਿਰਦਾਰ ਕਿੰਨਾ ਕੁ ਉੱਚਾ ਹੋਊਗਾ। ਮੇਰਾ ਕਿਰਦਾਰ ਕਿਰਦਾਰ ਦਾ ਕੱਦ ਨਾ ਮੇਰੇ ਦਾ ਬਹੁਤ ਉੱਚਾ, ਠੀਕ ਹੈ। ਤੁਹਾਡਾ ਕਿਰਦਾਰ ਮੇਰੇ ਸਾਹਮਣੇ, ਠੀਕ ਹੈ, ਇਸ ਵਕਤ ਨਿੱਕਾ ਬੱਚੇ ਵਰਗਾ, ਜਿਸ ਹਿਸਾਬ ਨਾਲ ਤੁਸੀਂ ਕਮੈਂਟ ਕੀਤਾ ਗਾ ਹੈ ਨਾ। ਅਤੇ ਉੱਚੀ ਨੀਵੀਂ ਜਾਤ ਕੋਈ ਨਹੀਂ ਹੁੰਦੀ ਗੀ, ਠੀਕ ਹੈ ਕਿ ਨਹੀਂ? ਅਤੇ ਕਿਰਦਾਰ ਉੱਚਾ ਹੋਣਾ ਚਾਹੀਦਾ ਬੰਦੇ ਦਾ, ਠੀਕ ਹੈ। ਜ਼ਰੂਰੀ ਨਹੀਂ ਵੀ ਜੇ ਉੱਚੀ ਜਾਤ ਦਾ ਅਤੇ ਉਹ ਉਹ ਉੱਚੇ ਕਿਰਦਾਰ ਦਾ ਹੋ ਗਿਆ। ਸੋਚ ਹੋਣੀ ਚਾਹੀਦੀ ਹੈ ਬੰਦੇ ਦੀ ਹੈ ਨਾ।
ਅਤੇ ਸੋਚ ਨਾ ਮਾੜੀ ਹੋਵੇ ਬੰਦੇ ਦੀ, ਹੈ ਨਾ। ਅਤੇ ਕਈਆਂ ਦੀ ਹੁਣ ਜਦੋਂ ਬੰਦਾ ਹੀ ਗਿਰਿਆ ਵਾ ਹੋਊਗਾ, ਸੋਚ ਹੀ ਗਿਰੀ ਵੀ ਹੋਊਗੀ, ਹੈ ਨਾ, ਅਤੇ ਉਹ ਜਿੱਡੀ ਮਰਜ਼ੀ ਭਲਾ ਸਾਹੂਕਾਰਾਂ ਦੇ ਘਰੇ ਜਨਮ ਲੈ ਲੇ, ਠੀਕ ਹੈ ਕਿ ਨਹੀਂ, ਅਤੇ ਉਹਦਾ ਕਿਰਦਾਰ ਦਾ ਕੱਦ ਤਾਂ ਛੋਟਾ ਹੀ ਹੋਊ ਨਾ, ਠੀਕ ਹੈ ਨਾ। ਅਤੇ ਇਸ ਕਰਕੇ ਵੀ ਜਾਤ ਪਾਤ ਕੋਈ ਨਹੀਂ ਹੁੰਦੀ ਗੀ, ਆਪਦਾ ਕਿਰਦਾਰ ਬਣਾਉਣਾ ਪੈਂਦਾ ਗਾ, ਠੀਕ ਹੈ। ਕਿਰਦਾਰ ਉੱਚਾ ਰੱਖੋ, ਠੀਕ ਹੈ, ਅਤੇ ਬਾਕੀ ਮਹਾਰਾਜ ਵੇਖਦਾ ਗਾ ਸਭ ਕੁਛ, ਹੈ ਨਾ, ਅਤੇ ਉਹਦੇ ਹੱਥ ਡੋਰੀਆਂ ਡੋ ਡੋਰੀਆਂ ਹੁੰਦੀਆਂ। ਬਾਕੀ ਆਪਾਂ ਹੁਣ ਚੰਗੇ ਮਾੜੇ ਦਾ ਆਪਾਂ ਕੌਣ ਹੁੰਦੇ ਹਾਂ ਫੈਸਲਾ ਕਰਨ ਵਾਲੇ, ਹੈ ਨਾ, ਉਹ ਅਕਾਲ ਪੁਰਖ ਵਾਹਿਗੁਰੂ ਬੈਠਾ ਗਾ ਚੰਗੇ ਮਾੜੇ ਦਾ। ਅਤੇ ਬਾਕੀ ਸਾਨੂੰ ਕਿਸੇ ਦੀ ਗੱਲ ਦੀ ਕੋਈ ਚੰਗਾ ਕਰੀ ਜਾਵੇ, ਮਾੜਾ ਕਰੀ ਜਾਵੇ, ਠੀਕ ਹੈ, ਜਾਤ ਦੇ ਨਾਂ 'ਤੇ ਜਿਹੜਾ ਕਰਦਾ ਨਾ, ਉਹ ਮੈਨੂੰ ਬਹੁਤ ਭੈੜਾ ਲੱਗਦਾ ਗਾ, ਹੈ ਨਾ। ਮੈਂ ਮਿਸਤਰੀਆਂ ਦਾ ਮੁੰਡਾ, ਮੈਂ ਜਾਤ ਨਹੀਂ ਲੁਕਾਉਂਦਾ ਗਾ, ਰਾਮਗੜ੍ਹੀਆਂ ਦਾ ਤਰਖਾਣਾ ਦਾ ਮੁੰਡਾ ਮੈਂ, ਠੀਕ ਹੈ ਕਿ ਨਹੀਂ। ਅਤੇ ਤੁਸੀਂ ਹੋਵੋਗੇ ਜਿਹੜੀ ਮਰਜ਼ੀ ਲੱਲੀ ਛੱਲੀ, ਮੈਨੂੰ ਕੋਈ ਪਰਵਾਹ ਨਹੀਂ, ਠੀਕ ਹੈ। ਤੁਹਾਡੇ ਵਰਗਿਆਂ ਨੂੰ ਤਾਂ ਮੈਂ ਪੈਰਾਂ 'ਚ ਤੋੜ ਦਾਂਗਾ, ਹੈ ਨਾ। ਅਤੇ ਇਹਨੂੰ ਹੰਕਾਰ ਨਾ ਸਮਝਿਓ, ਠੀਕ ਹੈ। ਜਿਹੜਾ ਜਾਤ ਪਾਤ ਦੇ ਵਿਰੁੱਧ ਬੋਲੂਗਾ ਉਹ ਮੇਰਾ ਦੁਸ਼ਮਣ ਆ, ਠੀਕ ਹੈ ਕਿ ਨਹੀਂ। ਅਤੇ ਉੱਦਾਂ ਚਲੋ ਭੈਣ ਭਰਾ ਸਮਝਾਉਂਦੇ ਆ, ਫੋਨ ਬਹੁਤ ਆਉਂਦੇ ਆ ਮੈਨੂੰ, ਬਾਹਰੋਂ ਵੀ ਫੋਨ ਆਏ, ਹੈ ਨਾ, ਅਤੇ ਆਈ ਜਾਂਦੇ ਆ। ਚਲੋ ਕੋਈ ਆਪਾਂ ਕਹਿ ਦਿੰਦੇ ਕੋਈ ਖਾਸ ਗੱਲ ਨਹੀਂ ਗੀ ਵੀ ਐਡੀ ਕੋਈ ਗੱਲ ਨਹੀਂ ਗੀ, ਠੀਕ ਹੈ। ਜੋ ਕੁ ਹੁੰਦਾ ਗਾ, ਜਿੰਨੀ ਕੁ ਹੁੰਦਾ ਹੈ ਨਾ, ਉਨਾ ਕੁ ਆਪਾਂ ਕਹਿ ਦਈਦਾ, ਠੀਕ ਹੈ। ਨਾ ਆਪਾਂ ਨੂੰ ਕਿਸੇ ਤੱਕ ਜੈਲਸ ਆ, ਨਾ ਕਰਨ ਦੀ ਲੋੜ ਆ, ਠੀਕ ਹੈ। ਅਤੇ ਬਾਕੀ ਹੱਸਦੇ ਵਸਦੇ ਰਹਿਣਾ ਚਾਹੀਦਾ ਗਾ, ਹੈ ਨਾ। ਹੱਸਦੇ ਵਸਦੇ ਰਹੋ ਸਾਰੇ, ਖੁਸ਼ ਰਹੋ, ਵੀ ਜਾਤਾਂ ਪਾਤਾਂ 'ਤੇ ਕਮੈਂਟ ਨਾ ਕਰਿਆ ਕਰੋ, ਠੀਕ ਹੈ। ਅਤੇ ਜੇ ਕਮੈਂਟ ਕਰਨ ਵਾਲੇ ਨੂੰ ਮੈਂ ਉਹ ਇਹੀ ਜਵਾਬ ਆ ਮੇਰਾ, ਮੇਰਾ ਕਿਰਦਾਰ ਦਾ ਕੱਦ ਬਹੁਤ ਉੱਚਾ ਗਾ, ਠੀਕ ਹੈ, ਅਤੇ ਤੇਰਾ ਕਿਰਦਾਰ ਮੇਰੇ ਕਿਰਦਾਰ ਦੇ ਸਾਹਮਣੇ ਬੌਣਾ ਇੱਕ ਨਿੱਕਾ, ਠੀਕ ਹੈ। ਬੌਣੇ ਨੂੰ ਤੁਸੀਂ ਉਲਟ ਨਾ ਲੈ ਜਿਓ, ਠੀਕ ਹੈ, ਗਲਤ ਗੱਲ ਨਾ ਲੈ ਜਿਓ, ਗਾਈਡ ਕਰ ਜਿਓ, ਠੀਕ ਹੈ। ਕੱਦ ਦੀ ਗੱਲ, ਕੱਦ ਦੀ ਗੱਲ ਨਹੀਂ ਕਰਦਾ ਗਾ ਮੈਂ, ਕਿਰਦਾਰ ਦੀ ਗੱਲ ਕਰਦਾ ਗਾ, ਠੀਕ ਹੈ। ਅਤੇ ਕਿਰਦਾਰ ਉੱਚਾ ਬਣਾਓ, ਠੀਕ ਹੈ, ਅਕਲ ਨੂੰ ਹੱਥ ਮਾਰੋ, ਠੀਕ ਹੈ। ਬਾਕੀ ਹੁਣ ਜਿਹੜਾ ਮਰਜ਼ੀ ਕੋਈ ਕੁੱਤਾ ਭੌਂਕੀ ਜਾਵੇ, ਆਪਾਂ ਨੂੰ ਕੋਈ ਪਰਵਾਹ ਨਹੀਂ ਗੀ, ਠੀਕ ਹੈ। ਬਾਕੀ ਕੁੱਤਾ ਕੁੱਤਾ ਵੈਸੇ ਆਪਾਂ ਇਨਸਾਨ ਆ ਜਿਹੜਾ ਇਹ ਜਾਂ ਨਾ ਗਿਰਿਆ ਵਾ, ਉਹਨੂੰ ਆਪਾਂ ਕੁੱਤੇ ਦੇ ਬਰਾਬਰੀ ਕ ਦੇ ਦਿੰਦੇ ਹੁੰਦੇ ਹਾਂ, ਕੁੱਤਾ ਭੌਂਕੀ ਜਾਂਦਾ ਕਹਿ ਦਿੰਦੇ ਹਾਂ, ਪਰ ਇਨਸਾਨ ਕੁੱਤੇ ਦੀ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਮੈਂ ਦੋ ਕੁੱਤੇ ਪਾਲੇ ਸੀਗੇ ਅਤੇ ਉਹ ਜਾਨ ਤੋਂ ਵੱਧ ਕੇ ਮੈਨੂੰ ਪਿਆਰ ਕਰਦੇ ਸੀਗੇ, ਆਪਾਂ ਉਹਨਾਂ ਨੂੰ ਕਰਦੇ ਸੀਗੇ, ਠੀਕ ਹੈ। ਕਿਉਂਕਿ ਕੁੱਤੇ ਨਾਲੋਂ ਵਫਾਦਾਰ ਕਹਿੰਦੇ, ਮੈਂ ਸੁਣਨ 'ਚ ਸੁਣਦਾ ਹੁੰਦਾ ਗਾ, ਹੈ ਨਾ, ਅਤੇ ਆਪਾਂ ਨੂੰ ਇੰਨਾ ਗਿਆਨ ਤਾਂ ਹੈ ਨਹੀਂ ਗਾ ਮੈਂ ਐਵੇਂ ਤੁਹਾਨੂੰ ਗਿਆਨ ਵੰਡੀ ਜਾਵਾਂ। ਅਤੇ ਜਿਹੜੀਆਂ ਵੱਡੀਆਂ ਮਾਤਾਵਾਂ ਬੈਠੀਆਂ ਜਾਂ ਭੈਣਾਂ ਬੈਠੀਆਂ ਨਾ, ਉਹਨਾਂ ਨੂੰ ਪਤਾ ਹੀ ਹੋਊਗਾ। ਅਤੇ ਸੁਣਨ 'ਚ ਆਇਆ ਕਹਿੰਦੇ ਵੀ ਜਿਹੜਾ ਕੁੱਤਾ ਨਾ ਕੁੱਤਾ ਕੁੱਤੇ ਨੇ ਬੰਦੇ ਨੂੰ ਆਪਦੀ ਰੋਟੀ ਚੋਂ ਅੱਧੀ ਰੋਟੀ ਦਿੱਤੀ ਸੀਗੀ, ਕਿਉਂਕਿ ਉਹ ਕਹਿੰਦਾ ਵੀ ਮੈਂ ਅੱਧੀ ਨਾਲ ਸਾਰ ਲੂੰਗਾ। ਪਰ ਬੰਦੇ ਨੇ, ਬੰਦੇ ਦੀ ਕਬੀਲਦਾਰੀ ਬਹੁਤ ਵੱਡੀ ਹੁੰਦੀ ਹੈ ਅਤੇ ਬੰਦੇ ਤੋਂ ਨਹੀਂ ਰਿਹਾ ਜਾਣਾ ਗਾ, ਹੈ ਨਾ। ਅਤੇ ਇਸ ਕਰਕੇ ਅੱਧੀ ਅੱਧੀ ਰੋਟੀ ਦਿੱਤੀ ਸੀ ਉਹਨੇ। ਚਲੋ ਹੱਸਦੇ ਵੱਸਦੇ ਰਹੋ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਹੱਸਦੇ ਵੱਸਦੇ ਆਪਾਂ ਆਇਆ ਕਰਾਂਗੇ ਤੁਹਾਡੇ ਸਾਹਮਣੇ, ਠੀਕ ਹੈ। ਕੋਈ ਟੈਨਸ਼ਨ ਨਹੀਂ, ਕਿਸੇ ਗੱਲ ਦੀ ਟੈਨਸ਼ਨ ਨਹੀਂ ਆਪਾਂ ਨੂੰ। ਤੁਹਾਡਾ ਸਾਥ ਜ਼ਰੂਰੀ ਹੈ, ਤੁਹਾਡਾ ਸਾਥ ਆ ਨਾ, ਆਪਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ। ਕੋਈ ਕਰੀ ਜਾਵੇ, ਗਲਤ ਕਰੀ ਜਾਵੇ, ਮਾੜਾ ਕਰੀ ਜਾਵੇ, ਬਾਕੀ ਵਾਹਿਗੁਰੂ ਵੇਂਹਦਾ, ਠੀਕ ਹੈ। ਪਰ ਇਹ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਦੱਸਣਾ ਚਾਹੀਦਾ, ਹੈ ਨਾ, ਅਤੇ ਵੀ ਐਡੀ ਕੁ ਘਟੀਆ ਸੋਚ ਦੇ ਮਾਲਕ ਵੀ ਬੈਠੇ ਆ। ਅਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ।